वैसाख धीरन क्यों वाडिया जिन्ना प्रेम विछो हर साजन पुरख विसार लगी माया धो पुत्र कलित्र ना संग धना हर अव ना पलच पलच सगली मोई जूठे धंधे मो इकर के नाम बिन अॻे ली खो गोार विगुचणाम बिन अवर न कोतम चरणी जो लॻे तिन की निर्मल सो کی پرب پربھ ملو پراپ تو ویسا سہوا تگے جیٹے ہر سو چل رہے سال کا دوسرا مہینا ویسا اس مہینے کا اپدیش کرنے آیا ਧਨ ਗੁਰ ਅਰਜਨ ਦੇਵ ਜੀ ਮਹਾਰਾਜ ਇਸ 12 ਮਹਾਂਨਾਮਕ ਬਾਣੀ ਵਿੱਚ ਪਰਮਾਨੰ ਕਰਦੇ ਨੇ ਵਿਸਾਖ ਦੇ ਮਹੀਨੇ ਵਿੱਚ ਉਹਨਾਂ ਦੇ ਹਿਰਦੇ ਵਿੱਚ ਧੀਰਜ ਕਿਸ ਤਰ੍ਹਾਂ ਹੋ ਸਕਦਾ ਹੈ ਜਿਨ੍ਹਾਂ ਦੇ ਹਿਰਦੇ ਤੋਂ ਪ੍ਰਮਾਤਮਾ ਦੀ ਦੂਰੀ ਵਾਂਡੇ ਇੱਕ ਪਾਸੇ ਹੈ ਪ੍ਰਮਾਤਮਾ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਦਾ ਵਿਛੋੜਾ ਹੈ ਪ੍ਰੇਮ ਉਤਪੰਨ ਨਹੀਂ ਹੋਇਆ ਪ੍ਰਭੂ ਪੈਦਾ ਨਹੀਂ ਹੋਇਆ ਪ੍ਰਭੂ ਨਾਲ ਸੰਬੰਧ ਨਹੀਂ ਜੁੜਿਆ ਤਾਂ ਵਿਸਾਖ ਦਾ ਮਹੀਨਾ ਤੇ ਬੇਸਬਰੀ ਪੈਦਾ ਕਰੇਗਾ ਜੀਵਨ ਦੇ ਵਿੱਚ ਜਲਦਬਾਜ਼ੀ ਹੋਵੇਗੀ ਬੇਸਬਰੀ ਹੋਵੇਗੀ ਤਬੀਅਤ ਦੇ ਵਿੱਚ ਕਾਲਾਪਣ ਹੋਵੇਗਾ ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਵ ਵਿਸਾਖ ਦੇ ਮਹੀਨੇ ਦੇ ਇਸਨੇ ਪਰੀਪੂਰਨ ਪ੍ਰਮਾਤਮਾ ਨੂੰ ਵਿਸਾਰ ਕਿਉਂ ਦਿੱਤਾ प्रेम ਦਾ ਵਿਛੋੜਾ ਤੋਂ ਹੈ। ਤਾਂ ਸਾਈਂ ਕਹਿੰਦੇ ਨੇ ਉਹ ਜੋ ਸੱਜਣ ਹੈ ਉਹ ਜੋ ਪੂਰੇ ਹੋਇਆ ਪਰਿਪੂਰਣ ਪ੍ਰਮਾਤਮਾ ਹੈ। ਉਨਹੀਂ ਸਵਾਸਤੇ ਵਿਚਾਰਿਆ ਹੈ ਕਿ ਧਾਵਨਾ ਮਾਇਆ ਦੀ ਹੈ। ਮਨੁੱਖ ਦੋਹਾਂ ਵਿੱਚ ਇੱਕ ਦੇ ਪ੍ਰਭਾਵ ਹੇਠ ਜੀਵੇਗਾ। ਜਾਂ ਪ੍ਰਮਾਤਮਾ ਦੇ ਜਾਂ ਮਾਇਆ ਦੇ। ਪਰ ਜੀ ਜ਼ਿੰਦਗੀ ਦੱਸ ਦਿੰਦੀ ਹੈ ਕਿ ਕਿਸ ਦੇ ਪ੍ਰਭਾਵ ਹੇਠ ਜੀ ਰਿਹਾ ਹੈ। ਔਰ ਜਿਸ ਦੇ ਪ੍ਰਭਾਵ ਹੇਠ ਜੀ ਰਿਹਾ ਹੈ ਉਸ ਵਰਗੇ ਉਸਦੇ ਕਰਮ ਹੋ ਜਾਣਗੇ ਅਗਰ ਮਨੁੱਖ ਪ੍ਰਮਾਤਮਾ ਦੇ ਪ੍ਰਭਾਵ ਹੇਠ ਜੀ ਰਿਹਾ ਹੈ ਤੇ ਉਹਦੇ ਕਰਮ ਪ੍ਰਮਾਤਮਾਮਈ ਉਹਦੀ ਸੋਚਣੀ ਪ੍ਰਮਾਤਮਾਮਈ ਉਹਦੀ ਦ੍ਰਿਸ਼ਟੀ ਵਿੱਚ ਅਮਰਤ ਹੋ ਜਾਏਗਾ ਉਹਦੀ ਤਕਣੀ ਵੀ ਪ੍ਰਮਾਤਮਾਮਈ ਉਹਦੇ ਬੋਲ ਵੀ ਅਮਰਤਮਈ ਹੋਣਗੇ ਕਿਉਂਕਿ ਬੋਲਾਂ ਦੇ ਵਿੱਚ ਵੀ ਪ੍ਰਭੂ ਆਪ ਹੋਵੇਗਾ ਔਰ ਜੇ ਇਹ ਮਾਇਆ ਦੇ ਪ੍ਰਭਾਵ ਹੇਠ ਜੀ ਰਿਹਾ ਹੈ ਇਹਦੇ ਬੋਲਾਂ ਵਿੱਚ ਵੀ ਮਾਇਆ ਹੈ ਇਹਦੀ ਦ੍ਰਿਸ਼ਟੀ ਵਿੱਚ ਵੀ ਮਾਇਆ ਇਹਦੇ ਹਰ ਕਰਮ ਦਿੱਤੇ ਮਾਇਆ ਦਾ ਪ੍ਰਭਾਵ ਹੋਵੇਗਾ ਕਿਉਂਕਿ ਮਾਇਆ ਦਾ ਆਪਣਾ ਇੱਕ ਖਾਸ ਪ੍ਰਭਾਵ ਹੈ ਔਰ ਬਹੁਤ ساری ਦੁਨੀਆ ਇਸੇ ਪ੍ਰਭਾਵ ਵੇਟ ਜੀ ਰਹੀ ਹੈ ਬਾਰ ਬਾਰ ਅਵਤਾਰੀ પુરਸ਼ਾਨ ਨੂੰ ਆ ਕੇ ਮਨੁੱਖ ਨੂੰ ਸਮਝਾਣਾ ਵੇ ਇੱਥੋਂ ਛਾਇਆ ਦੇ ਪ੍ਰਭਾਵ ਵੇਟ ਜੀ ਰਹੇ ਹਨ ਜਿਸ ਦੀ ਛਾਇਆ ਹੈ ਉਸ ਦਾ ਪ੍ਰਭਾਵ ਕਬੂਲ ਕਰ ਮਾਇਆ ਤੇ ਉਸ ਦੀ ਛਾਇਆ ਹੈ ਮਹਾ ਮਾਈ ਤਾਂ ਕੀ ਹੈ ਛਾਇਆ ਤਾਂ ਜੋ ਛਾਇਆ ਦੇ ਪ੍ਰਭਾਵ ਹਟ ਜੀਵੇ ਕਿ ਜਿਸ ਦੀ ਛਾਇਆ ਹੈ ਉਸ ਦਾ ਪ੍ਰਭਾਵ ਨਾ ਕਬੂਲ ਕਰੇ ਤਾਂ ਇਹ ਕੋਈ ਸਿਆਣਪ ਨਹੀਂ ਹੈ ਇਹ ਦਾਣਸ਼ਮੰਦੀ ਨਹੀਂ ਹੈ ਪਰ ਇਥੇ ਪ੍ਰਸ਼ਨ ਖੜਾ ਆਉਂਦਾ ਹੈ ਕਿ ਮਾਇਆ ਇਹ ਸੰਸਾਰ ਇਹ ਪਦਾਰਥ ਜੇ ਵਾਕਈ ਪ੍ਰਮਾਤਮਾ ਦੀ ਛਾਇਆ ਹੈ ਛਾਇਆ ਦਾ ਇਤਨਾ ਪ੍ਰਭਾਵ ਕਿਉਂ ਹੈ ਦਰਸਲ ਤਪੇ ਹੋਇਆ ਭੁੱਖਾ ਤੇ ਪਿਆਸਾ ਮਨੁੱਖ ਗਰਮੀ ਦਾ ਸਤਾਇਆ ਹੋਇਆ ਅਗਰ ਦਰਖਤ ਦੀ ਛਾਂ ਥਲੇ ਆ ਗਿਆ ਤਾਂ ਕੁਝ ਚੈਨ ਮਿਲਦਾ ਹੈ ਕੁਝ ਸੁਖ ਮਿਲਦਾ ਹੈ ਭਾਵੇਂ ਭੁੱਖ ਨਹੀਂ ਮਿਟਦੀ ਭਾਵੇਂ ਪਿਆਸ ਨਹੀਂ ਮਿਟਦੀ ਪਰ ਤਪਸ਼ ਦਾ ਥੋੜਾ ਜਿਹਾ ਦੁੱਖ ਮਿਟਿਆ ਤਾਂ ਛਾਇਆ ਦਾ ਵਸ ਇਤਨਾ ਹੀ ਪ੍ਰਭਾਵ ਹੈ ਮਾਇਆ ਦਾ ਵਸ ਇਤਨਾ ਹੀ ਪ੍ਰਭਾਵ ਹੈ ਬੁਖ ਤੇ ਉਦਾ ਮਿਟੇਗੀ ਜਦ ਦਰਖਤ ਦਾ ਫਲ ਨਸੀਬ ਹੋਵੇਗਾ ਬੁਖ ਤੇ ਪਿਆਸ ਉਦੋਂ ਮਿਟੇਗੀ ਜਦ ਇਹ ਫਲ ਝੋਲੀ ਵਿੱਚ ਪਵੇਗਾ ਫਲ ਪ੍ਰਮਾਤਮਾ ਦਾ ਨਾਮ ਹੈ ਈਸ਼ਵਰ ਦਾ ਨਾਮ ਇਹ ਫਲ ਹੈ ਔਰ ਇਹ ਸਾਰੀਆਂ ਭੁੱਖਾਂ ਨੂੰ ਸ਼ਾਂਤ ਕਰ ਦਿੰਦਾ ਹੈ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਸਾਰੀਆਂ ਹੀ ਭੁੱਖਾਂ ਮਿਟ ਗਈਆਂ ਸਾਰੇ ਦੁੱਖ ਸੰਤਾਪ ਨਸ ਗਏ ਕਿਉਂਕਿ ਪ੍ਰਮਾਤਮਾ ਦੇ ਨਾਮ ਦੀ ਇਹ ਬਰਕਤ ਹੈ ਇਹ ਉਸ ਦੀ ਮਹਾਨਤਾ ਹੈ ਤਾਂ ਸਾਇਬ ਫਰਮਾਨ ਪੈ ਕਰਦੇ ਨੇ ਜਿਹੜੇ ਮਾਇਆ ਦੇ ਪ੍ਰਭਾਵ ਹੇਠ ਜੀ ਰਹੇ ਨੇ ਉਹ ਸੱਜਣ ਨੂੰ ਭੁਲਾ ਦਿੰਦੇ ਨੇ ਮਾਇਆ ਦਾ ਫਿਰ ਰੂਪ ਕੀ ਹੈ ਪੁੱਤਰ ਕਲਿਤ్ర ਦਾ ਸੰਗਧਨਾ ਹਰ ਅਵਨਾਸੀ ਉਹ ਪੁੱਤਰ ਉਦੋਂ ਮਾਇਆ ਬਣ ਜਾਂਦਾ ਹੈ ਜਦ ਪ੍ਰਮਾਤਮਾ ਦੇ ਵਿਚਾਰ ਦੀਵਾਰ ਬਣ ਜਾਏ ਇਸਤਰੀ ਉਦੋਂ ਮਾਇਆ ਬਣ ਜਾਂਦੀ ਹੈ ਜਦ ਮਨੁੱਖ ਦੇ ਵਿਚਾਰ ਤੇ ਪ੍ਰਮਾਤਮਾ ਦੇ ਵਿਚਾਰ ਦੀਵਾਰ ਦੀ ਤਰ੍ਹਾਂ ਖੜੀ ਹੋ ਜਾਏ। ਧਨਵੇ ਉਦੋਂ ਮਾਇਆ ਹੈ ਜਦ ਪ੍ਰਮਾਤਮਾ ਦੀ ਯਾਦ ਦੇ ਵਿੱਚ ਇਹ ਦੀਵਾਰ ਦੀ ਤਰ੍ਹਾਂ ਖੜਾ ਹੋ ਜਾਏ ਤੇ ਪ੍ਰਮਾਤਮਾ ਨੂੰ ਯਾਦ ਨਾ ਕਰਨ ਦੇਵੇ। ਹਰ ਉਹ ਰੰਗੂ ਮਾਇਆ ਹੈ ਜੋ ਪ੍ਰਮਾਤਮਾ ਤੱਕ ਜਾਣ ਨਾ ਦੇਵੇ। ਉਹਦੀ ਯਾਦ ਦੇ ਵਿੱਚ ਬਾਦਾਂ ਖੜੀ ਕਰ ਦੇ। ਅਗਰ ਪੁੱਤਰ ਸਹਾਇਕ ਹੈ, ਮਦਦਗਾਰ ਹੈ ਪ੍ਰਮਾਤਮਾ ਦੀ ਯਾਦ ਦੇ تو پتر مایا نہیں اگر استری سہایک ہے مددگار ہے امرت ویلے اٹھن مدد کر رہی ہے بانی پڑھنے مدد کر رہی ہے پرب کی یاد دے سہ دے رہی ہے تو استری مایا نہیں پرب کی بخش رحمت اور دن بھی جیسے جیسے گھر دھتا جا رہا ہے ہردے دھرم بدھا جائے پرماتما یاد ودی جائے ਔਰ ਧਨ ਕਰਕੇ দান ਦੀਆਂ ਵਰਤੀਆਂ ਵੀ ਵਧਦੀਆਂ ਜਾਣ ਤਾਂ ਇਹ ਧਨ ਮਾਇਆ ਨਹੀਂ ਹੈ ਇਹ ਤੇ ਸਹਾਇਕ ਹੋ ਗਿਆ ਇਹ ਤੇ ਮਦਦਗਾਰ ਹੋ ਗਿਆ ਤਾਂ ਮਾਇਆ ਕਈਆਂ ਦੀ ਦਾਸੀ ਹੈ ਕਈਆਂ ਦੀ ਮਾਲਕਣ ਹੈ ਗੁਰਬਾਣੀ ਵਿੱਚ ਇਸ ਤਰ੍ਹਾਂ ਦੇ ਦੋ ਰੂਪ بیان ਕੀਤੇ ਗਏ ਨੇ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ ਇਹ ਭਗਤਾਂ ਦੀ ਦਾਸੀ ਹੈ ਲੇਕਿਨ ਸੰਸਾਰੀਆਂ ਦੀ ਤੇ ਮਾਲਕਣ ਹੈ ਸੰਸਾਰੀਆਂ ਦੇ ਆਮ ਜੋ ਇਸ ਦੇ ਪ੍ਰਭਾਵ ਹੇਠ ਜੀਉਂਦੇ ਨੇ ਮਾਇਆ ਉਹਨਾਂ ਦੇ ਸਿਰ ਤੇ ਬੈਠਦੀ ਹੈ ਤੇ ਜੋ ਪ੍ਰਮਾਤਮਾ ਦੇ ਪ੍ਰਭਾਵ ਹੇਠ ਜੀਉਂਦੇ ਨੇ ਮਾਇਆ ਉਹਨਾਂ ਦੇ ਕਦਮਾਂ ਦੇ ਥੱਲੇ ਹੁੰਦੀ ਹੈ ਜਿਸ ਦੇ ਕਦਮਾਂ ਦੇ ਥੱਲੇ ਮਾਇਆ ਹੈ ਗੱਲ ਸਪਸ਼ਟ ਹੋ ਗਈ ਕਿ ਪ੍ਰਮਾਤਮਾ ਦੇ ਪ੍ਰਭਾਵ ਹੇਠ ਜੀ ਰਿਹਾ ਹੈ ਇਸ ਦੇ ਮਸਤਕ ਤੇ ਪ੍ਰਮਾਤਮਾ ਦਾ ਗਿਆਨ ਹੈ ਉਸ ਦਾ ਹੱਥ ਹੈ ਔਰ ਜਿਸ ਸਿਰ ਦੇ ਉੱਤੇ ਮਾਇਆ ਆਣ ਬੈਠੀ ਹੈ ਉਹ ਇੱਕ ਗੱਲ ਸਪਸ਼ਟ ਹੋ ਗਈ ਇਸ ਦੀ ਜ਼ਿੰਦਗੀ ਵਿੱਚ ਪ੍ਰਮਾਤਮਾ ਨaradਤ ਹੈ ਉੱਤਰ ਇਸ ਧੀ ধন ਸੰਪਦਾ ਸਾਰੇ ਦੇ ਸਾਰੇ ਪ੍ਰਮਾਤਮਾ ਦੇ ਵਿਚਾਰ دیوار ਬਣ ਕੇ ਜੋ ਹੈ ਖੜੇ ਹੋ ਗਏ ਨੇ ਸਾਇਬ ਕਹਿੰਦੇ ਸਾਰੇ ਦੇ ਸਾਰੇ ਤੇਰੀ ਅੱਖਾਂ ਦੇ ਸਾਹਮਣੇ ਹੋਣ ਵਾਲੇ ਨੇ ਇਹਨਾਂ ਦੇ ਚੋਂ ਵਾਰੀ-ਵਾਰੀ ਸੰਬੰਧ ਦੇ ਟੁੱਟਦੇ ਹਨ देर ਨਹੀਂ ਲੱਗਦੀ ਅਵਨਾਸੀ ਤੇ ਕੇਵਲ ਇੱਕ ਪਰਿਪੂਰਣ ਪ੍ਰਮਾਤਮਾ ਹੈ ਪਲਚ ਪਲਚ सगਲੀ ਮੋਈ ہو کے آخر ایک دن روحانی موت ہو ہے اور نالے شریرک موت ہو ہے اس طرح کجل خوار ہو کے اپنا جیون ویارتھ گوا چڈ دائے اکس ہر کے نام اگے لئیے ل ਪਰੀਪੂਰਨ ਪ੍ਰਮਾਤਮਾ ਦਾ ਇੱਕੋ ਹੀ ਨਾਮ ਜੋ ਨਾਲ ਜਾਂਦਾ ਹੈ ਇਸ ਤੋਂ ਬਾਅਦ ਇਲਾਵਾ ਜੋ ਕੁਝ ਵੀ ਕੋਲ ਹੈ ਸਾਰਾ ਖੋਲਿਆ ਜਾਂਦਾ ਹੈ ਨਾ ਜ਼ਮੀਨ ਨਾਲ ਜਾਂਦੀ ਹੈ ਨਾ ਮਕਾਨ ਹੈ istri ਨਾਲ ਜਾਂਦੀ ਹੈ ਨਾ ਪੁੱਤਰ ਨਾ ਧਨ ਸੰਪਦਾ ਨਾਲ ਜਾਂਦੀ ਹੈ ਨਾ ਯਾਰ ਦੋਸਤ ਇੱਕ ਸਦੀਵੀ ਨਾਲ ਰਹਿਣ ਵਾਲਾ ਹੈ ਪਰੀਪੂਰਨ ਪ੍ਰਮਾਤਮਾ ਦਾ ਨਾਮ ਪਰ ਮਨੁੱਖ ਦੀ ਗਫਲਤ ਜੋ ਸਦਾ ਅੰਗ ਸੰਗ ਹੈ ਇੱਥੇ ਤੇ ਉੱਥੇ ਕਿਸ ਨਾਲ ਕੋਈ ਰਿਸ਼ਤਾ ਨਹੀਂ ਜੋੜਿਆ ਤੇ ਜਿਨ੍ਹਾਂ ਦਾ ਸੰਗ ਵਕਤੀ ਹੈ ਜਿਨ੍ਹਾਂ ਦਾ ਆਸਰਾ ਵੀ ਵਕਤੀ ਹੈ ਜਿਨ੍ਹਾਂ ਦੀ ਨੇੜਤਾ ਵਕਤੀ ਹੈ ਆਰਜ਼ੀ ਹੈ ਉਹਨਾਂ ਦੇ ਅਲੇ ਦਵਲੇ ਇਹ ਭਟਕ ਰਿਹਾ ਹੈ ਔਰ ਸਦੀਵੀ ਉਹਨਾਂ ਨੂੰ ਆਪਣਾ ਸੰਗੀ ਸਮਝ ਬੈਠਾ ਹੈ ਸਹਬ ਕੰਨ ਨਹੀਂ ਇੱਕ ਸਹਰ ਕੇ ਨਾਮ ਵਿੰ ਅੱਗੇ ਲਈਏ ਹੋਏ ਜੈਸੇ ਇਸ ਸੰਸਾਰ ਤੋਂ ਅੱਗੇ ਚੱਲਣਾ ਹੁੰਦਾ ਹੈ ਸਭ ਕੁਝ ਖੋ ਲਿਆ ਜਾਂਦਾ ਹੈ ਸਭ ਕੁਝ ਇੱਥੇ ਰਹਿ ਜਾਂਦਾ ਹੈ خوار ہی آنا آب بن ابر نہ کو اس خوری نو پرماتما بنا ہوئی نہیں مٹا سکتا اس دکھ نو استاپ نو ایک پریپورن پرماتما تو علاوہ ਕੋਈ ਨਹੀਂ ਦੂਰ ਕਰ ਸਕਦਾ ਇਸ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਆ ਫਰਮਾਨ ਕਰਦੇ ਨੇ ਪ੍ਰੀਤਮ ਜਰਣੀ ਜੋ ਲਗੇ ਤਿੰਕੀ ਨਿਰਮਲ ਸੋਏ ਪੈਸਾਖ ਦੇ ਮਹੀਨੇ ਵਿੱਚ ਜੋ ਪ੍ਰਮਾਤਮਾ ਦੇ ਚਰਣੀ ਲੱਗਦੇ ਨੇ ਉਹਨਾਂ ਦੀ ਸ਼ੋਭਾ ਅਤੀ ਨਿਰਮਲ ਹੁੰਦੀ ਹੈ ਉਹਨਾਂ ਦੀ ਵਡਿਆਈ ਅਤੀ ਨਿਰਮਲ ਹੁੰਦੀ ਹੈ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮੇਲੋ ਪਰਾਪਤ ਹੋਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਸਦੇ ਨੇ ਵੈਸਾਖ ਦੇ ਮਹੀਨੇ ਵਿੱਚ ਇੰਜ ਜੋਦੜੀ ਕਰਿਆ ਕਰ ਨਾ ਹਾਨਿਕ ਕੀ ਪ੍ਰਭ ਮੇ ਨਤੀ ਪ੍ਰਭ ਮਿਲੋ ਪ੍ਰਾਪਤ ਹੋਏ ਇਹ ಪರಿਪੂਰਣ ਪ੍ਰਮਾਤਮਾ ਤੇਰੇ ਚਰਨ ਕਮਲਾਂ ਵਿੱਚ ਵਿਨੇ ਹੈ ਪ੍ਰਾਰਥਨਾ ਹੈ ਤੂੰ ਮਿਲ ਤੂੰ ਨੇੜੇ ਆ ਤੇਰਾ ਮਿਲਣਾ ਸੁਖਦਾਈ ਹੈ ਆਨੰਦਮਈ ਹੈ ਵੈਸਾਖ ਸੁਹਾਵਾ ਕਾ ਲਗੇ ਜਾ ਸੰਤ ਭੇਟੇ ਹਰ ਸੋਇ ਵੈਸਾਖ ਦਾ ਮਹੀਨਾ ਉਸੇ ਲਈ ਸੁਹਾਵਣਾ ਹੈ ਕੁਸ ਲਈ ਮਹਾਨ ਹੈ ਜਿਹਨੂੰ ਸੰਤ ਦੀ ਸੰਗਤ ਨ세 ਬਵੇ ਤੇ ਹਰੀ ਦੀ ਵਡਿਆਈ ਕਰਨ ਦਾ ਮੌਕਾ ਮਿਲੇ ਸਮਝ ਲੋ ਵਿਸਾਖ ਦਾ ਮਹੀਨਾ ਸੁਹਾਵਣਾ ਹੋ ਗਿਆ ਫਲੀ ਭੂਤ ਹੋ ਗਿਆ ਆਨੰਦਮਈ ਹੋ ਗਿਆ ਹੁਣ ਇਸੇ ਹੀ ਮਹੀਨੇ ਦੇ ਸੰਬੰਧ ਵਿੱਚ ਜੋ ਕੁਝ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਆਪ ਸਰਵਨ ਕਰੋ ਵੇ ਸਾਖ ਭਲਾ ਸਾਖ ਵੇ ਇਸ ਕਰੇ धन देखे हर द्वार आओ दया करे घर आओ प्यारे दुत तारे तुद बिन अड न मोलो कीमत कौन करे तुद भाव देख दिखावे ढोलो दूर न जाना ਅੰਤਰ ਮਾਨਾ ਹਰ ਕਾ ਮਹਿਲ ਪਛਾਨਾ ਨਾਨਕ ਵੈਸਾਖੀ ਪ੍ਰਭ ਪਾਵੇ ਸੁਰਤ ਸਬਦ ਮਨ ਮਾਨਾ ਪਹਿਲੇ ਪਾਤਸ਼ਾਹ ਪ੍ਰਕਿਰਤੀ ਦੀ ਰੂਪਰੇਖਾ ਵੈਸਾਖ ਦੇ ਮਹੀਨੇ ਦੀ ਇਨ ਫਰਮਾਨ ਕਰਦੇ ਨੇ ਵੈਸਾਖ ਭਲਾ ਸਾਖਾਂ ਵੇਸ ਕਰੇ ਵੈਸਾਖ ਦਾ ਮਹੀਨਾ અત્યੰਤ ਭਲਾ ਹੈ। ਦਰਖਤਾਂ ਵਿੱਚ ਨਵੀਆਂ ਕੌਪਲਾ ਫੁੱਟਦੀਆਂ ਨੇ। ਪਤਝੜ ਦੀ ਰੁੱਤ ਤੋਂ ਬਾਅਦ ਸ਼ਾਖਾਂ ਨਵੀਆਂ ਕੌਪਲਾਂ ਨੂੰ ਜਨਮ ਦੇਣ ਕਿੰਨੇ। ਵਿਸਾਖ ਦਾ ਮਹੀਨਾ ਵਾਕਈ ਉਸ ਮਨੁੱਖ ਲਈ ਮਹਾਨ ਹੈ ਜਿਸ ਦੇ ਅੰਦਰ ਕੋਈ ਨਵੇਂ ਜੀਵਨ ਦੀਆਂ ਕੌਪਲਾ ਫੁੱਟਣ, ਕੋਈ ਨਵੇਂ ਖਿਆਲ, ਕੋਈ ਨਵੀਂ ਤਰਜ਼ੇ ਜ਼ਿੰਦਗੀ, ਕੋਈ ਨਵਾਂ ਉਮੰਗ, ਕੋਈ ਨਵੀਂ ਤਰੰਗ, ਕੋਈ ਨਵਾਂ ਆਰਾਦ ਕੋ ਨਵਾਂ ਰੂਪ ਇਸ ਦੇ ਅੰਦਰ ਉਤਪਨ ਹੋਵੇ ਜਿਹੜਾ ਇਸ ਨੇ ਅਜ ਤੱਕ ਕਦੀ ਵੇਖਿਆ ਨਾ ਹੋਵੇ ਸੁਣਿਆ ਨਾ ਹੋਵੇ ਰੰਗ ਮਾਣਿਆ ਨਾ ਹੋਵੇ ਇਸ ਤਰ੍ਹਾਂ ਕਿਦਰੇ ਦੁਨੀਆ ਦੀਆਂ ਇਸ ਤਰ੍ਹਾਂ ਦੇ ਰਸਤੀਆਂ ਇਸ ਤਰ੍ਹਾਂ ਦੇ ਸੰਸਾਰ ਦੀਆਂ ਜੇ ਕਿਦਰੇ ਇਸ ਦੇ ਅੰਦਰ ਕੂੰਪਣਾ ਫੁੱਟਣ ਤਾਂ ਮਹਾਰਾਜ ਕਹਿੰਨੇ ਵਿਸਾਖ ਦਾ ਮਹੀਨਾ ਸੁਹਾਵਣਾ ਹੈ ਬਲਾਈ ਪ੍ਰਕਿਰਤੀ ਤੇ ਆਪਣੇ ਸੁਭਾਅ ਦੇ ਮੁਤਾਬਕ ਵਿਸਾਖ ਦੇ ਮਹੀਨੇ ਚ ਨਵੇਂ ਕੌਪਲਾਂ ਨੂੰ ਜਨਮ ਦੇਂਦੀ ਏ ਚਾਰੋਂ ਪਾਸੇ ਪੱਤੇ ਨਵੇਂ ਆਉਂਦੇ ਨੇ ਸ਼ਾਖਾਂ ਆਪਣੇ ਢੰਗ ਦਾ ਇੱਕ ਵੇਸ ਧਾਰਨ ਕਰਦੀਆਂ ਨੇ ਸਾਇਬ ਉਸੇ ਦਾ ਜ਼ਿਕਰ ਪੈ ਕਰਦੇ ਨੇ ਵੈ ਸਾਖ ਭਲਾ ਸ਼ਾਖਾਂ ਵੇਸ ਕਰੇ ਸ਼ਾਖਾਂ ਸ਼ਿੰਗਾਰੀਆਂ ਜਾਂਦੀਆਂ ਨੇ ਸ਼ਾਖਾਂ ਤੇ ਪਤਿਆਂ ਦਾ ਸ਼ਿੰਗਾਰ ਆ ਜਾਂਦਾ ਜਦ ਜੇ ਸਾਖ ਦਾ ਮਹੀਨਾ ਬਨਸਪਤੀ ਨੂੰ ਸ਼ਿੰਗਾਰ ਦੇਵੇ اے بندے تو بنا شنگاریا رہ جاویں تو ہار شنگار تو بنا رہ جاویں دیکھتے سہی پر کرتی بنسپتی نو شنگار دے رہی ہے تو وانجا کیوں رہ گئے ہیں اے نویاں کونپلا تیرے اندر کیوں نہیں پھٹیاں اے نوے امنگ اے نوے ترنگ اے نوہ ویس اے نوہ شنگار اے نوی دنیا دی جھلک تیرے اندروں کیوں نہیں پیدا ہوئی دراصل پرماتمہ صدیوی نتنوہ ہے ਸਾਹਿਬ ਮੇਰਾ ਨੀਤ ਨਵਾਂ ਸਦਾ ਸਲਾਦਾਰ ਜਦ ਕੋਈ ਉਸ ਦਾ ਚਿੰਤਨ ਕਰਦਾ ਹੈ ਤੋ ਨਿਤ ਨਵੀਆਂ ਉਮੰਗਾਂ ਨਿਤ ਨਵੇਂ ਅਨੁਭਵ ਨਿਤ ਨਵੇਂ ਗੀਤ ਨਿਤ ਨਵੇਂ ਸੰਗੀਤ ਦੀਆਂ ਧੁਨਾ ਉਸ ਦੇ ਅੰਦਰੋਂ ਜਨਮ ਲੈਂਦੀਆਂ ਨੇ ਔਰ ਇਤਨੀ ਨਵੀਨਤਾ ਦੀ ਵਰਸ਼ਾ ਹੁੰਦੀ ਹੈ ਉਹ ਬਿਸਮਾਦ ਹੋ ਜਾਂਦਾ ਹੈ ਅਸ਼ਚਰਜਤਾ ਦੀ ਦੁਨੀਆ ਦੇ ਚ ਖੋ ਜਾਂਦਾ ਹੈ ਉਸੇ ਹਾਲਤ ਦੇ ਚ بول نکل پندرہ نے بسم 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 ہی لال نانک سنتن رس آئی ہےانک دیو جی مہاراج کا دل دماغ ایک کبھی ہردہ ہے ایک کبھی دماغ ہے اکال پورک نے جی آپ نو سدیش دن لائی چ ਉਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਅਕਾਲ ਪੁਰਖ ਦਾ ਸੰਦੇਸ਼ ਗੀਤਾਂ ਦੇ ਰਾਹੀਂ ਸੰਗੀਤ ਦੇ ਰਾਹੀਂ ਜਗਤ ਦੀ ਝੋਲੀ ਰਚ ਪਾ ਰਹੇ ਨੇ। ਧਨ ਸੋ ਰਾਗ சுரੰਗੜੇ ਅਲਾਪਤ ਸਭ ਟਿਖ ਜਾਏ ਪਾਤਸ਼ਾਹ ਦਿੱਥੇ ਤੱਕ ਕਹਿੰਨੇ ਧਨ ਨੇ ਓ ਰਾਗ ਬੜੇ ਸੁੰਦਰ ਨੇ ਜਿਨ੍ਹਾਂ ਦੇ ਅਲਾਪ ਕਰਦੇ ਆਂ ਹੀ ਸਾਰੀ ਤਿਖਾ ਮਿਟ ਜਾਂਦੀ ਹੈ ਚੈਨ ਮਿਲਦਾ ਹੈ ਸਕੂਨ ਮਿਲਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੰਦਰ ਪਰਮਾਤਮਾ ਸੰਗੀਤ ਬਣ ਕੇ ਪ੍ਰਗਟ ਹੋਇਆ ਹੈ ਪਰਮਾਤਮਾ ਗੀਤ ਬਣ ਕੇ ਪ੍ਰਗਟ ਹੋਇਆ ਹੈ ਪਰਮਾਤਮਾ ਖੇੜਾ ਬਣ ਕੇ ਪ੍ਰਗਟ ਹੋਇਆ ਹੈ ਪਰਮਾਤਮਾ ਗਿਆਨ ਬਣ ਕੇ ਪ੍ਰਗਟ ਹੋਇਆ ਹੈ ਤੇ ਜਦ ਇਤਨਾ ਪ੍ਰਗਟ ਹੋਇਆ ਹੈ ਤਾਂ ਹੁਣ ਕੁਦਰਤੀ ਗੱਲ ਹੈ ਵੰਡਣਾ ਹੋਵੇਗਾ ਇਹ ਵੰਡਣਾ ਇਸ ਤਰ੍ਹਾਂ ਹੁੰਦਾ ਹੈ ਜਦ ਕੋਈ ਫੁੱਲ ਆਪਣੀ ਪੂਰੀ ਸ਼ਕਤੀ ਨਾਲ ਭਰ ਜਾਂਦਾ ਹੈ ਤਾਂ ਉਸ ਦੇ ਚੋਂ ਮਹਿਕ ਡੁੱਲ ਡੁੱਲ ਕੇ ਪੈਂਦੀ ਹੈ ਹੁਣ ਚਾਹੇ ਕੋਈ ਲੈਣ ਵਾਲਾ ਹੋਵੇ ਚਾਹੇ ਨਾ ਲੈਣ ਵਾਲਾ ਹੋਵੇ ਪਰ ਫੁੱਲ ਵੰਡੀ ਜਾ ਰਹੇ ਹੈ ਮਹਿਕ ਵੰਡੀ ਜਾ ਰਹੀ ਹੈ ਇਸੇ ਤਰੀਕੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਿਰਦੈ ਆਪ ਰਸ ਦੇ ਨਾਲ ਗੀਤ ਦੇ ਨਾਲ ਸੰਗੀਤ ਦੇ ਨਾਲ ਪ੍ਰਭੂ ਦੀ ਦਇਆ ਨਾਲ ਤੇ ਦੇਵੀ ਗੁਣਾ ਨਾਲ ਕਿਤਨੇ ਭਰ ਗਏ ਨੇ ਨੌਖੰਡ ਪ੍ਰਿਥਮੀ ਦੇ ਚ ਵੰਡੇ ਰਹਿ ਦੇਖਣ ਦੇ ਚ ਆਇਆ ਕੋਈ ਮਨੁੱਖ ਵੰਡੇਗਾ ਚਲੋ ਆਪਣੇ ਘਰ ਦੇ ਚ ਵੰਡ ਲਏਗਾ ਕੁਝ ਸਾਜ਼ੋ ਸਮਾਨ ਕੁਝ ਵਸਤਾਂ ਕੁਝ ਪੁੱਤਰਾਂ ਦੇ ਚ ਵੰਡੇਗਾ ਮਿੱਤਰਾਂ ਦੇ ਚ ਵੰਡ ਦੇਵੇਗਾ ਤੇ ਕਿਸੇ ਦਾ ਦਾਇਰਾ ਜ਼ਰਾ ਵਸੀ ਹੋਇਆ ਤੋ ਚਲੋ ਆਪਣੇ ਮਹੱਲੇ ਦੇ ਚ ਵੰਡ ਲਏਗਾ ਆਪਣੀ ਬਰਾਦਰੀ ਦੇ ਚ ਵੰਡ ਦੇਗਾ ਤੇ ਹੋਰ ਵੀ ਸਰਾ ਕਿਧਰੇ ਵਸੀ ਹੋਇਆ ਤੋ ਵੱਤਵਦ ਆਪਣੇ ਸ਼ਹਿਰ ਦੇ ਚ ਵੰਡੇਗਾ ਯਾ ਆਪਣੇ ਪ੍ਰਾਂਤ ਦੇ ਚ ਵੰਡੇਗਾ ਇਸ ਤਰ੍ਹਾਂ ਦਾ ਅਜੇ ਤੱਕ ਕੋਈ ਹੋਇਆ ਤੇ ਨਹੀਂ ਤੇ ਚਲੋ ਮੰਨ ਲੈਂਦੇ ਆ ਕਿ ਕੋਈ ਚਲੋ ਆਪਣੇ ਮੁਲਕ ਦੇ ਚ ਵੰਡੇਗਾ ਸਾਹਿਬ ਚਿਲੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਗੀਤ ਸੰਗੀਤ ਗਿਆਨ ਵਿਗਿਆਨ ਅਨੰਤ ਤੇ ਪਰਮ ਖੁਸ਼ੀ ਦੀ ਦੌਲਤ ਨੌਖਣ ਪ੍ਰਤਿਮੇ ਦੇ ਚ ਮੰਡੀਸ਼ ਪਰਮਾਤਮਾ ਹੀ ਅਨੰਤ ਰੂਪਾਂ ਦੇ ਚ ਗੁਰਨਾਨਕ ਦੇ ਅੰਦਰੋਂ ਪ੍ਰਗਟ ਹੋਇਆ ਹੈ ਔਰ ਆਪ ਵੰਡਣ ਨੂੰ ਚਲ ਪੈ ਨੇ ਇਹ ਦਾਤਾ ਤਰ੍ਹਾਂ ਤਰ੍ਹਾਂ ਦੀਆਂ ਰੱਬੀ ਦਾਤਾ ਵੰਡਣ ਨੂੰ ਚਲ ਪੈ ਚੈ ਸੁਮੇਰ ਤੇ ਬੈਠੇ ਨੇ ਜੋਗੀ ਉਹਨਾਂ ਦੀ ਝੋਲੀ ਵਿੱਚ ਵੀ ਆਣ ਨੂੰ ਚਲਾ ਗਿਆ ਚਾਹ ਤਪਦੇ ਹੋਏ ਮੈਦਾਨਾਂ ਵਿੱਚ ਬੈਠੇ ਨੇ ਅਰਬ ਦੇ ਲੋਕ ਉਹਨਾਂ ਦੀ ਝੋਲੀ ਵਿੱਚ ਵੀ ਸ਼ਾਂਤੀ ਦੇਣ ਨੂੰ ਚਲਾ ਗਿਆ ਚਾਹ ਜੰਗਲ ਉਜਾੜ ਬਿਆਹਵਾਨ ਵਿੱਚ ਬੈਠੇ ਨੇ ਲੋਕ ਉਹਨਾਂ ਦੀ ਝੋਲੀ ਵਿੱਚ ਵੀ ਬਰਕਤਾਂ ਖੇੜੇ ਤੇ ਖੁਸ਼ੀਆਂ ਪਾਣ ਜੋ ਹੈ ਚਲਾ ਗਿਆ ਤੇ ਚਾਹ ਕੋਈ ਘਰ ਦੇ ਵਿੱਚ ਬੈਠੇ ਨੇ ਖਾਲੀ ਉਹਨਾਂ ਦੀ ਝੋਲੀ ਵੀ ਭਰਨ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹੁੰਚੇ ਨੇ ਆਵ ਵਿਸਾਖ ਦੇ ਮਹੀਨੇ ਦਾ ਜੋ ਪ੍ਰਾਕਿਰਤਿਕ ਰੂਪ ਹੈ ਇਹ ਬਿਆਨ ਕਰਦੇ ਨੇ ਵੈਸਾਖ ਭਲਾ ਸਾਖਾਂ ਰੇਸ ਕਰੇ ਧਨ ਦੇਖੇ ਹਰ ਦਵਾਰ ਆਵੋ ਦਇਆ ਕਰੇ ਰੈਸਾਖ ਦੇ ਮਹੀਨੇ ਵਿੱਚ ਜਿਵੇਂ ਦਰਖਤਾਂ ਨੇ ਨਵੀਆਂ ਕੌਪਲਾ ਦੇਖ ਲਈਆਂ ਨਵੇਂ ਪੱਤੇ ਦੇਖ ਲੈ ਨਵੀਂ ਹਰਿਆਵਲੀ ਦੇਖ ਰਹੀ ਜਿ ਕਿਦਰੇ ਜੀਵ ਰੂਪੀ ਇਸਤਰੀ ਵੀ ਹਰੀ ਦਾ ਦਵਾਰ ਦੇਖ ਲਵੇ ਤੇ ਉਸ ਦੇ ਅੰਦਰੋਂ ਵੀ ਇਹ ਮੰਗ ਪੈਦਾ ਹੋ ਸਕਦੀ ਹੈ हे ਪ੍ਰਭੂ आ तू मेरे हृदय विच आ तू मेरे घर विच तेरी झलक जे इतनी सुहावनी है तो तेरा मिलना कितना आनंदमय होवेगा घर आओ प्यारे दुतर तारे तुद बिन ना अड ना मवलो ओ फिर विरहे दी मारी हुई इस तरह जोडड़ी कर दिए हे परिपूरण परमात्मा तू घर विच आ तेरे तो बिना मेरा कौड़ी भी मोल नहीं ਅੱਡ ਨਮੋ ਲੋ ਤੂੰ ਹੋਵੇਂ ਤੇ ਮੈਂ ਲਖਾਂ ਦੀ ਤੂੰ ਨਹੀਂ ਤੇ ਮੈਂ ਕੱਖ ਦੀ ਏ ਪਰਿਪੂਰਣ ਪ੍ਰਮਾਤਮਾ ਤੇਰੇ ਨਾਲ ਹੀ ਮੇਰੀ ਮਹਾਨਤਾ ਹੈ ਬਿਰਹੇ ਕੁੱਠੀ ਜੀਵ ਇਸਤਰੀ ਇਸ ਤਰ੍ਹਾਂ ਵਿਸਾਖ ਦੇ ਮਹੀਨੇ ਤੋਂ ਪ੍ਰਭਾਵਤ ਹੋ ਕੇ ਉਚਾਰਨ ਕਰ ਦिए ਘਰ ਆਓ ਪਿਆਰੇ ਬੁਖਤਰ ਤਾਰੇ ਐ ਪਿਆਰੇ ਘਰ ਵਿੱਚ ਆਓ ਤਾਂ ਕਿ ਮੈਨੂੰ نترے جان والے تو تارن مددگار ثابت ہو سکو نو پار کرو ات اتھا ساگر لہران ہے پیارے گھر نو تارو کیونکہ میں ایسا سمجھ لیا تین اڈ نہ مولو تنا میرا کوڈی بھی مل نہیں بےڈی مہانتا ملا کر کے ہے ਜੜੀ ਬੂਟੀਆਂ ਦੇ ਰਾਜ਼ ਵੈਦ ਲੋਕ ਪ੍ਰਗਟ ਕਰਦੇ ਨੇ ਕਿਸੇ ਸਾਜ ਦੀ ਮਹਾਨਤਾ ਸਾਜਿੰਦੇ ਕਰਕੇ ਹੈ ਕਿਸੇ ਬੀਜ ਦਾ ਫਲੀ ਭੂਤ ਹੋਣਾ ਤੇ ਗੁਣਸ਼ਾਲੀ ਹੋਣਾ ਧਰਤੀ ਕਰਕੇ ਹੈ ਇਸ ਤਰ੍ਹਾਂ ਮਨੁੱਖ ਦੀ ਵੀ ਸਾਰੀ ਦੀ ਸਾਰੀ ਮਹਾਨਤਾ ਪ੍ਰਮਾਤਮਾ ਕਰਕੇ ਹੈ ਇੱਕ ਪ੍ਰਮਾਤਮਾ ਨੂੰ ਆਪਣੇ ਜੀਵਨ ਤੋਂ ਇੱਕ ਪਾਸੇ ਕਰ ਦਈਏ ਤਾਂ ਇੰਜ ਸਮਝ ਲਓ ਜਿਵੇਂ ਮਲਾ ਬੇੜੀ ਤੋਂ ਅਲੱਗ ਹੋ ਗਿਆ ਜਿਵੇਂ ਬੀਜ ਤੋਂ ਜ਼ਮੀਨ ਅੜੀ ਹੋ ਗਈ ਜਿਵੇਂ ਸਾਜ਼ ਤੋਂ ਸਾਜ਼ੰਦਾ ਅਲਗ ਹੋ ਗਿਆ ਤੇ ਸਾਜ਼ੰਦੇ ਤੋਂ ਬਿਨਾ ਇਹ ਸਾਜ਼ ਕੀ ਮੈਨੇ ਰੱਖਦਾ ਇਹਦੇ ਤੋਂ ਸੰਗੀਤ ਨਹੀਂ ਨਿਕਲ ਸਕੇਗਾ ਇਹਦੇ ਤੋਂ ਧੁਨ ਨਹੀਂ ਨਿਕਲ ਸਕੇਗੀ ਇਹਦੇ ਤੋਂ ਰਾਗ ਸੰਗੀਤ ਧੁਨਾ ਸਨ ਇਤੇ ਸਾਜ਼ੰਦੇ ਕਰਕੇ ਸਨ ਜੀਵਨ ਦੇ ਜੋ ਗੀਤ ਸੰਗੀਤ ਖੇੜਾ ਤੂੰ ਤੇ ਪ੍ਰਮਾਤਮਾ ਕਰਕੇ ਇਸ ਵਾਸਤੇ ਆਇਆ ਹੈ ਤੂੰ ਤੇ ਪ੍ਰਮਾਤਮਾ ਦੀ ਬੰਸਰੀ ਬਣ ਜਾਗਾ ਪ੍ਰਮਾਤਮਾ ਦਾ ਸਾਜ਼ ਬਣ ਜਾ ਉਹਦੇ ਹੌਂਟਾਂ ਨਾਲ ਲੱਗ ਜਾ ਤਾਂ ਕਿ ਉਸ ਦੀ ਹਵਾ ਉਸ ਦੀ ਪ੍ਰੇਰਣਾ ਇਹਨੂੰ ਐਸੇ ਛੂਵੇ ਕਿ ਤੇਰਾ ਜੀਵਨ ਸੰਗੀਤਮਈ ਹੋ ਜਾਏ ਸਾਜ਼ ਉਦੋਂ ਸੰਗੀਤਮਈ ਹੋ ਜਾਂਦਾ ਹੈ ਜਦ ਸਾਜ਼ਨ ਦੇ ਹੱਥ ਛੂੰਦੇ ਨੇ ਸਾਜ਼ਨ ਦੇ ਹੌਂਟ ਛੂੰਦੇ ਨੇ ਤੂੰ ਸਾਜ਼ ਇਕ ਮਹਾਨ ਆਵਾਜ਼ ਨੂੰ ਜਨਮ ਦਿੰਦਾ ਹੈ ਯਕੀਨ ਜਾਨੋ ਜਦ ਹਿਰਦੇ ਨੂੰ ਪ੍ਰਮਾਤਮਾ ਚੋਂਦਾ ਹੈ ਔਰ ਜਦ ਕੋਈ ਸਾਜ਼ ਦੀ ਤਰ੍ਹਾਂ ਆਪਣੇ ਆਪ ਨੂੰ ਪ੍ਰਮਾਤਮਾ ਦੇ ਇੰਜ ਹਵਾਲੇ ਕਰ ਦਿੰਦਾ ਹੈ ਜਿਵੇਂ ਕਿ ਸਾਜ਼ ਸਾਜ਼ੰਦੇ ਦੇ ਹੱਥਾਂ ਜਿਹਾ ਚਲਾ ਜਾਂਦਾ ਹੈ ਤਾਂ ਵਾਕਈ ਉਸ ਮਨੁੱਖ ਦੀ ਜ਼ਿੰਦਗੀ ਸੰਗੀਤਮਈ ਹੋ ਜਾਂਦੀ ਹੈ ਇਥੇ ਇੱਕ ਪ੍ਰਤੀਕ ਨੇ ਕਿ ਬਾਸ ਦੀ ਪੌਂਗਰੀ ਬਾਂਸਰੀ ਬਣ ਗਈ ਕ੍ਰਿਸ਼ਨ ਦੇ ਹੋਂਠਾਂ ਨੇ ਛੋਹੀ ਉਹ ਤਰ੍ਹਾਂ-ਤਰ੍ਹਾਂ ਦੇ ਸੰਗੀਤ ਨੂੰ ਜਨਮ ਦੇਣ ਲੱਗ ਪਈ ਯਕੀਨ ਜਾਨੋ ਜਦ ਵੀ ਕੋਈ ਸਾਜ਼ ਦੀ ਤਰ੍ਹਾਂ ਬਣ ਜਾਏ ਤੇ ਪ੍ਰਮਾਤਮਾ ਦੇ ਹੋਂਠਾਂ ਨਾਲ ਲੱਗ ਜਾਏ ਪ੍ਰਮਾਤਮਾ ਦੇ ਅੰਗ ਨਾਲ ਛੋਹ ਜਾਏ ਤਾਂ ਉਸ ਦੇ ਬਰਕਤ ਭਰੇ ਹੱਥ ਉਸ ਤੇ ਅਮਰਤਮਈ ਸੇਰੇ ਦੇ ਨਾਲ ਉਸ ਸਾਜ਼ ਦੇ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਸੇ ਨੂੰ ਵੇਦ ਕਹਿੰਦੇ ਨੇ ਉਸੇ ਨੂੰ ਪੁਰਾਣ ਕਹਿੰਦੇ ਨੇ ਉਸੇ ਨੂੰ ਅੰਜੀਲ ਕਹਿੰਦੇ ਨੇ ਉਸੇ ਨੂੰ ਕੁਰਾਨ ਕਹਿੰਦੇ ਨੇ ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਹ ਬਾਣੀ ਇਹ ਸਾਰੇ ਦੇ ਸਾਰੇ ਖਸਮ ਦੇ ਬੋਲ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਆਪ ਕਹਿੰਦੇ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਤੈਸੇ ਕਰੀ ਗਿਆਨ ਵੇ ਲਾ ਲੋ ਇਤੇ ਪ੍ਰਮਾਤਮਾ ਆਪ ਬੋਲੇ ਆਇਆ ਇਤੇ ਉਸ ਦੀ ਮਿਹਰ ਉਸ ਦੀ ਬਖਸ਼ਿਸ਼ ਮੈਂ ਤੇ ਇੱਕ ਸਾਜ਼ 'ਚ ਉਸਨੇ ਵਜਾਇਆ ਹੈ ਇੱਕ ਗੀਤ ਨਿਕਲੇ ਹੈ ਇੱਕ ਸੰਗੀਤ ਨਿਕਲੇ ਹੈ ਤੇ ਜਦ ਵੀ ਕੋਈ ਪਈ ਪੂਰਨ ਪ੍ਰਾਤਮਾ ਨੂੰ ਇੰਜ ਅਰਪਣ ਕਰਦਾ ਹੈ ਜੈਸੇ ਕੋਈ ਕੋਈ ਸਾਜ਼ ਸਾਜ਼ਿੰਦੇ ਦੇ ਹੱਥਾਂ ਜੋ ਹੈ ਚਲਾ ਜਾਂਦਾ ਹੈ ਵਾਕਈ ਉਸ ਮਨੁੱਖ ਦੀ ਜ਼ਿੰਦਗੀ ਸੰਗੀਤਮਈ ਹੋ ਜਾਂਦੀ ਹੈ ਗੀਤਮਈ ਹੋ ਜਾਂਦੀ ਹੈ ਆਨੰਦਮਈ ਹੋ ਜਾਂਦੀ ਹੈ ਇਸ ਵਾਸਤੇ ਧਨਗੁਰੂ ਨਾਨਕਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਏ ਪਰਿਪੂਰਨ ਪ੍ਰਮਾਤਮਾ ਤੈਥੋਂ ਬਿਨਾ ਮੇਰਾ ਕੋੜੀ ਦੀ ਮੁੱਲ ਨਹੀਂ ਕੀਮਤ ਕੌਣ ਕਰੇ ਤੁਧ ਭਾਵਾਂ ਦੇਖ ਦਿਖਾਵੇ ਤ੍ਰੋਲਕ ਏ ਪਰਿਪੂਰਨ ਪ੍ਰਮਾਤਮਾ ਜੇ ਕੋਈ ਤੇਰਾ دیدار ਕਰਾਵੇ ਦਿਖਾਵੇ ਉਸ ਢੋਲ ਦੇ ਦਰਸ਼ਨ ਕਰਾਵੇ ਤਾਂ ਕੌਣ ਕੀਮਤ ਪਾ ਸਕਦਾ ਹੈ ਕੌਣ ਮੁੱਲ ਦੇ ਸਕਦਾ ਹੈ ਤੂੰ ਤੇ ਅਮੁੱਲ ਹੈ ਤੇ ਜਿਹੜਾ ਦਿਖਾਵੇ ਜਿਹੜਾ ਉਸ ਪਾਸੇ ਦੀ ਪ੍ਰੇਰਣਾ ਦੇਵੇ ਉਹ ਵੀ ਇਤਨਾ ਵਾਹਨ ਹੈ ਕਿ ਉਸ ਦੀ ਕੀਮਤ ਨਹੀਂ ਪਾਈ ਜਾ ਸਕਦੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੜ ਹਨ ਸਰਾਗ ਦੇ ਇੱਕ ਸ਼ਬਦ ਦੇ ਚ ਪਰਮਾਨ ਕਰਦੇ ਨੇ ਤੈ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕੀ ਆ ਦੇ ਜਿਸ ਪਿਆਰੇ ਦੀ ਮੈਨੂੰ ਕੋਈ ਗੱਲ ਸੁਣਾਵੇ ਉਸ ਦੇ ਗੀਤ ਸੁਣਾਵੇ ਉਸ ਦੀ ਗਲੀ ਦਾ ਪਤਾ ਦੱਸੇ ਉਸ ਦੇ ਘਰ ਦਾ ਟਿਕਾਣਾ ਦੱਸੇ ਫੋ ਫਿਰ ਉਸ ਨੂੰ ਨਜ਼ਰਾਨਾ ਕੀ ਲਈਏ ਉਸ ਨੂੰ ਬੇਟਾ ਕੀ ਦਈਏ ਇੱਕ ਗੁਰੂ ਨਾਨਕ ਨੇ ਇੱਕ ਸਵਾਲ ਖੜਾ ਕੀਤਾ ਹੈ ਔਰ ਇਸ ਸਵਾਲ ਦਾ ਆਪ ਹੀ ਜਵਾਬ ਦੇਣ ਦੇ ਨੇ ਤੈਂ ਸਾਹਿਤ ਕੀ ਬਾਤ ਜੇ ਆਖੇ ਕੋਹ ਨਾ ਆਣ ਕੇ ਕੀ ਦਈਏ ਸੀਸ ਵੜੇ ਕਰ ਬੈਸਣ ਦੀ ਜੇ ਵਿਣ ਸਿਰ ਸੇਵ ਕਰੀ ਜੇ ਸਿਰ ਨੂੰ ਕੱਟ ਕੇ ਉਹਨੂੰ ਬੈਠਣ ਲਈ ਥਾਂ ਦਈਏ ਉਹ ਕਿਸੇ ਇੱਟ ਤੇ ਨਾ ਬੈਠੇ ਪਲੰਘ ਤੇ ਨਾ ਬੈਠੇ ਸਿਰ ਤੇ ਬੈਠੇ ਔਰ ਸਿਰ ਤੋਂ ਬਿਨਾ ਜਿਹੜਾ ਧੜ ਹੈ ਇਹ ਉਸ ਦੀ ਸੇਵਾ 'ਚ ਜੁੜ ਜਾਵੇ ਹੱਥ ਪੈਰ ਉਸ ਦੀ ਸੇਵਾ 'ਚ ਜੁੜ ਜਾਣ ਤੇ ਸਿਰ ਉਸ ਦੇ ਬੈਠਣ ਲਈ ਸਿੰਘਾਸਣ ਬਣੇ ਕਿਸ ਦੇ ਜੋ ਪ੍ਰਮਾਤਮਾ ਦੀ ਗੱਲ ਕੇਵਲ ਸੁਣਾਵੇ ਉਸ ਦੀ ਗਲੀ ਦਾ ਪਤਾ ਦੱਸ ਦੇ ਉਸ ਦੇ ਘਰ ਦੇ ਚਕਰਚੇਨ ਦੱਸੇ ਸਾਹਿਬ ਸਿਰ ਗੁਰੂ ਨਾਨਕ ਦੇਵ ਜੀ ਵਰਾਇਦਾ ਬਿਰਹੀ ਹਿਰਦਾ ਇਤਨਾ ਸਦਕੇ ਜਾਂਦਾ ਉਸ ਤੋਂ ਐਸਾ ਵੀ ਕਿ ਬਾਤ ਜੇ ਆਖੇ ਕਹੋ ਨਾ ਨਕੇ ਕਿਆ ਦੇ ਜੇ ਸੀਸ ਵੜੇ ਕਰ ਬੈਸਣ ਦੀਜੇ ਵਿਣ ਸਿਰ ਸੇ ਕਰੀ ਜੇ ਤਾਂ ਸਹਿਬ ਕਹਿੰਨ ਉਹ ਉਸ ਢੋਲ ਦੇ ਕੋਈ ਦਰਸ਼ਨ ਕਰਾਵੇ ਦਿਖਾਵੇ ਐਸਾ ਪਰਿਪੂਰਣ ਪ੍ਰਮਾਤਮਾ ਜੋ ਅਮੁੱਲ ਹੈ ਕਿ ਜੋ ਬਖਸ਼ਿਸ਼ ਕਰਕੇ ਉਸ ਦੀ ਗਲੀ ਦਾ ਸੰਦੇਸ਼ਾ ਦੇਵੇ ਦਿਖਾਵੇ ਉਹ ਵੀ ਮਹਾਨ ਹੈ ਬੀ ਪੂਜਣ ਯੋਗ ਹੈ ਉਸ ਦੀਵੀ ਕੀ ਮਤ ਨਹੀਂ ਪਾਈ ਜਾ ਸਕਦੀ ਦੂਰ ਨਾ ਜਾਣਾ ਅੰਤਰ ਮਾਣਾ ਹਰ ਕਾ ਮਹਿਲ ਪਛਾਨਾ ਹੁਣ ਹੈ ਪਰੀ ਪੂਰਨ ਪ੍ਰਮਾਤਮਾ ਮੈਂ ਤੈਨੂੰ ਦੂਰ ਨਹੀਂ ਜਾਣਦਾ ਤੂੰ ਤਾਂ ਬਹੁਤ ਨੇੜੇ ਹੈ ਬਹੁਤ ਨੇੜੇ ਹੈ ਭਗਤ ਰਵਦਾਸ ਜੀ ਮਹਾਰਾਜ ਕਹਿੰਦੇ ਨੇ ਮੇਰਾ ਹੱਥ ਵੀ ਜਿੰਨਾ ਮੇਰੇ ਤਨ ਤੋਂ ਦੂਰ ਜਾ ਸਕਦਾ ਹੈ ਹੈ ਪ੍ਰਭੂ ਤੂੰ ਤੇ ਇਤਨਾ ਵੀ ਦੂਰ ਨਹੀਂ खैर उदास हाथ ते नेरे सहजे होए सोई सो तू ते इतना निकट है इतना जो है नेड़े है सहगुरु नानक देव जी महाराज दा प्रमाण देखत सुनत सदा है संगे मैं मूर्ख जानया दूरी रे तू ते सदा देखदा पै सदा पै सदा अंग संग है और पता नहीं मैं क्यों तैनू दूर समझ ले तू ते सदा अंग संगे ਅਭੰਗੰ ਬਿਭੂਤੇ ਤੋ ਪਾਤਸ਼ਾਹ ਕਹਿੰਦੇ ਮੈਂ ਤੈਨੂੰ ਦੂਰ ਨਹੀਂ ਜਾਣਦਾ ਹੁਣ ਮੈਂ ਤੈਨੂੰ ਆਪਣੇ ਅੰਤਰ ਆਤਮੇ ਦੇ ਚ ਮੰਨਦਾ ਔਰ ਮੈਂ ਵੇਖ ਲਿਆ ਹਰ ਕਾ ਮਹਿਲ ਪਛਾਨਾ ਮੈਂ ਉਸ ਮਹਿਲ ਦੀ ਪਛਾਣ ਕਰ ਲਈ ਹੈ ਮੈਂ ਉਸ ਟਿਕਾਣੇ ਨੂੰ ਜੋ ਹੈ ਵੇਖ ਲਿਆ ਨਾਨਕ ਵੈਸਾ ਕੀ ਪ੍ਰਭ ਭਾਵੇ ਸੁਰਤ ਸਬਦ ਮਨ ਮਾਨਾ ਅਗਰ ਵੇ ਸਾਖ ਦੇ ਮਹੀਨੇ ਵਿੱਚ ਕੋਈ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਮਨ ਨੂੰ ਮਨਾ ਲਵੇ ਤੇ ਵਿਸਾਖ ਦਾ ਮਹੀਨਾ ਵੀ ਉਸ ਵਾਸਤੇ ਇੰਜ ਹੋਵੇਗਾ ਨਵਾਂ ਖੇੜਾ ਨਵੀਆਂ ਕੌਪਣਾ ਫੁੱਟਣ ਗਿਆ ਸ਼ਾਖਾਂ ਵੇਸ਼ ਕਰਨ ਗਿਆ ਵਾਕਈ ਉਸ ਦੀ ਜ਼ਿੰਦਗੀ ਸ਼ਿੰਗਾਰੀ ਜਾਵੇਗੀ ਜਿਵੇਂ ਦਰਖਤ ਨਵੇਂ ਪੱਤਿਆਂ ਨਾਲ ਸ਼ਿੰਗਾਰਿਆ ਜਾਂਦਾ ਜਿਵੇਂ ਦਰਖਤ ਫੁੱਲਾਂ ਨਾਲ ਸ਼ਿੰਗਾਰਿਆ ਜਾਂਦਾ ਜਿਵੇਂ ਨਵੀਆਂ ਕੌਪਣਾ ਫੁੱਟਣ ਕਰਕੇ ਦਰਖਤ ਦਾ ਰੰਗ ਰੂਪ અત્યੰਤ ਸੁੰਦਰ ਬਣ ਜਾਂਦਾ ਹੈ ਇਸ ਤਰੀਕੇ ਨਾਲ ਵਿਸਾਖ ਦੇ ਮਹੀਨੇ 'ਚ تیرا چنت کرے اس دی زندگی انج ہو جان او درخت جس نو کو نمیں نمی پھل لگے نے نمیں پھل لگے نے اور ایسا ہو سکتا ہے کہ کسی درخت نو لگے پھل لگے نے پھل لگے نے پتے لگے نے پھر جھڑ سکے نے پر کدھر منکی زندگی نو یہ پھل پھل لگ جان ਕਦੀ ਝੜਦੇ ਵੀ ਨਹੀਂ ਕਬੀਰ ਐਸਾ ਬੀਜ ਬੋਏ ਬਾਰੇ ਮਾਸ ਫਲੰਤ ਸੀਤਲ ছਾਇਆ ਗਹਿਰ ਫਲ ਪੰਛੀ ਕੇ ਲਕਰੰਤ ਫਿਰ ਸਦੀਵੀ ਖੀੜਾ ਬਣਿਆ ਰਹਿੰਦਾ ਸਦੀਵੀ ਹਰਿਆਵਲੀ ਬਣੀ ਰਹਦੀ ਏ ਵਿਸਾਖ ਦੇ ਮਹੀਨੇ ਦਾ ਇਹ ਸੰਦੇਸ਼ ਉਪਦੇਸ਼ ਧਨ ਗੁਰੂ ਅਰਜਨ ਦੇਵ ਜੀ ਦਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਾਖਾਂ ਨਵੀਆਂ ਵੇਛ ਦੇ ਵਿੱਚ ਲੀਨ ਹੋਈਆਂ ਨੇ ਨਵੇਂ ਪੱਤੇ ਨਿਕਲ ਰਹੇ ਨੇ ਨਵਾਂ ਸ਼ਿੰਗਾਰ ਕਰ ਰਹੀਆਂ ਨੇ ਏ ਬੰਦੇ ਤੂੰ ਪੁਰਾਣੀਆਂ ਗੱਲਾਂ ਚ ਉਲਝਿਆ ਹੋਇਆ ਹੈ ਪੁਰਾਣੇ ਝਮੇਲਿਆਂ ਚ ਉਲਝਿਆ ਹੋਇਆ ਹੈ ਜੀਵਨ ਵਿੱਚ ਨਵੀਨਤਾ ਨੂੰ ਜਨਮ ਦੇ ਨਵੇਂ ਸ਼ੈਲਾ ਨੂੰ ਜਨਮ ਦੇ ਨਵੇਂ ਗੀਤ ਨੂੰ ਜਨਮ ਦੇ ਨਵੇਂ ਸੰਗੀਤ ਨੂੰ ਜਨਮ ਦੇ